ਸਵਾਗਤ ਆ ਦੋਸਤੋ Azad dairy farm ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਦੋਸਤੋ ਬਣਾ ਰਹੇ ਆ ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਦੋਸਤੋ ਪੈਂਦਾ ਨੂੰ ਮੋਗਾ। ਇੱਕ ਮੱਝ ਦਿਖਾਵਾਂਗੇ ਜਿਹੜੀ ਤੁਹਾਨੂੰ ਸਾਹਮਣੇ ਤੁਸੀਂ ਸਕਰੀਨ ਤੇ ਦੇਖ ਲਓ, ਤਾਜੀ ਸੂਈ ਵੀ ਦੋਸਤੋ ਬਿਲਕੁਲ, ਤੇ ਮੁੱਲ ਵੀ ਬਾਈ ਦੱਸਦਾ ਬਿਲਕੁਲ ਜਾਇਜ਼ ਕਰਨਾ ਹੈਗਾ। ਥਣ ਭਾਂਡੇ ਦੀ ਸਾਫ ਸੁਥਰੀ ਆ, ਤੁਹਾਨੂੰ ਪਤਾ ਵੀ ਥਣ ਭਾਂਡੇ ਦਾ ਜਿਹੜਾ ਪਸ਼ੂ ਸਾਫ ਸੁਥਰਾ ਘੱਟ ਹੀ ਨਿਕਲਦਾ। ਪੂਰੀ ਇਨਫੋਰਮੇਸ਼ਨ ਡਿਟੇਲ ਆਪਾਂ ਬਾਈ ਤੋਂ ਲੈ ਲਾਂਗੇ, ਮੁੱਲ ਵੀਡੀਓ ਦੇ ਵਿੱਚ ਹੀ ਰਹੂਗਾ। ਤਸੱਲੀ ਪਰਖ ਤੁਸੀਂ ਇਹਦੀ ਆ ਕੇ ਕਰੋਗੇ, ਜਾਣਕਾਰੀ ਬਾਈ ਨਾਲ ਸਾਂਝੀ ਕਰ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦੇ ਬਾਈ।
ਨਾਮ ਪ੍ਰਗਟ ਸਿੰਘ, ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ, ਮੋਬਾਈਲ ਨੰਬਰ ਬੋਲ ਦੀਂ ਬਾਈ।
ਮੋਬਾਈਲ ਨੰਬਰ 9878735022।
ਠੀਕ ਆ, ਬਾਕੀ ਨੰਬਰ ਦੋਸਤੋ ਥੱਲੇ ਵਾਲੇ ਪਾਸੇ ਲਗਾਤਾਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ। ਮੱਝ ਦੇਖ ਰਹੇ ਆ ਬਾਈ, ਕਿੰਨਵਾਂ ਸੂਆ ਇਹ?
ਬਾਈ ਜਿਹੜੇ ਹਿਸਾਬ ਨਾਲ ਤੁਸੀਂ ਮੱਝ ਤੁਹਾਡੇ ਸਾਹਮਣੇ ਆ, ਚਾਰੂ ਚੂਰੂ ਫੁੱਲ ਆ, ਕਹਿਣ ਨੂੰ ਭਲਾ ਚੌਥਾ ਸੂਆ ਕਹਦੇ, ਭਲਾ ਪੰਜਵਾਂ ਕਹਦੇ।
ਠੀਕ ਆ।
ਠੀਕ ਆ, ਤੀਜਾ ਕੁ ਸੂਆ ਮੱਝ ਆ, ਬਾਕੀ ਥੋੜੀ ਬੇਟੇਲੀ ਆਈ ਆ।
ਠੀਕ ਆ।
ਮਗਰ ਕੱਟੀ ਆ, ਸੂਈ ਨੂੰ ਅੱਜ ਹਫਤਾ ਹੋ ਗਿਆ।
ਹਫਤਾ ਹੋ ਗਿਆ।
ਹਾਂ, ਤੇ ਦੁੱਧ ਹੈਗਾ 10 ਕਿਲੋ, 9 ਮੰਨ ਕੇ ਕੋਈ ਸੌਦਾ ਕਰ ਲੈ। ਚਵਾਈ ਚੁਈ ਜਮਾਂ ਇੱਕ ਨੰਬਰ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਜਮਾਂ ਪੋਲੀ ਧਾਰ ਆ।
ਠੀਕ ਆ, ਦੋ ਟਾਈਮ ਚਵਾਈ ਕਰ ਸਕਦਾ ਅਗਲਾ?
ਭਲਾਂ ਦੀ ਤਿੰਨ ਟਾਈਮ ਚੋ ਲੇ, ਆਪਾਂ ਨੂੰ ਚੱਕਰ ਹੀ ਕੋਈ
ਠੀਕ ਆ, ਤੇ ਸਿੰਗ ਇਹ ਟੁੱਟੇ ਹੋਏ ਆ ਕਿ ਕਿਵੇਂ ਆਈ ਆ?
ਨਹੀਂ, ਇਹ ਸ਼ੁਰੂ ਤੋਂ ਹੀ ਐ ਆ, ਮੰਨ ਕੇ ਡਿਜ਼ਾਈਨ ਹੀ ਸਿੰਗਾਂ ਦਾ ਐ ਆ।
ਅੱਛਾ।
ਟੁੱਟੇ ਟਾਟੇ ਨਹੀਂ।
ਠੀਕ ਆ, ਸਹੀ ਆ।
ਹਾਂ।
ਲਓ ਦੋਸਤੋ, ਬਾਹਰ ਕੱਢ ਕੇ ਤੁਹਾਨੂੰ ਵਿਖਾਉਂਦਾ, ਢਾਂਚਾ ਚੰਗਾ ਹੈ ਤੇ ਵੱਡੀ ਬੁੱਢੀ ਬਹੁਤ ਆ ਦੋਸਤੋ ਇਹ ਵੀ ਆਮ ਤੁਹਾਨੂੰ ਪਤਾ ਵੀ।
ਥੋੜੀ ਬੇਗੌਰੀ ਆਈ ਹੈ, ਬੰਦਿਆਂ ਨੇ ਸਾਂਭੀ ਨਹੀਂ, ਮੈਂਹ ਬਹੁਤ ਚੰਗੀ ਆ।
ਠੀਕ ਆ, ਬੇਗੌਰੀ ਜੀ ਸੇਵਾ ਤੋਂ ਬਾਈ ਦੱਸਦਾ ਵੀ ਆਈ ਆ। ਥਣ ਸੋਹਣਾ ਦੋਸਤੋ ਇਹਦਾ, ਚਾਰ ਹੀ ਥਣ, ਕੋਈ ਫੋਰਸ਼ਾ ਨਹੀਂ, ਮੁੱਠੀ ਵਾਲਾ ਥਣ ਲੱਗਿਆ ਹੋਇਆ ਹੈਗਾ। ਤੇ ਬਾਕੀ ਤੁਸੀਂ ਸਟਰਕਚਰ ਚੈੱਕ ਕਰ ਲਓ, ਪਿੱਠ ਪੁੜੇ ਜਿਹੜੇ ਥੋੜੇ ਜਿਹੇ ਮੰਨ ਕੇ ਚਲੋ ਬੇਗੌਰੀ ਸੇਵਾ ਤੋਂ ਆਈ ਲੱਗਦੀ ਆ, ਉਹ ਤੁਹਾਨੂੰ ਸਾਹਮਣੇ ਦਿਖਦੀ ਹੋਣੀ ਆ। ਬਾਕੀ ਤੋਰਾ ਤਾਰਾ ਚੈੱਕ ਕਰ ਲਿਆ। ਤੇ ਮਗਰ ਕੀ ਸੀਗਾ ਇਹਦੇ ਬਾਈ?
ਮਗਰ ਬਾਈ ਕੱਟੀ ਆ।
ਮਗਰ ਕੱਟੀ ਹੈ, ਠੀਕ ਹੈ। ਲਓ ਦੋਸਤੋ, ਸੂਈ ਸਵਾਈ ਪਲੱਸ ਪੁਆਇੰਟ, ਮਗਰ ਆ ਗਈ ਕੱਟੀ। ਹਫਤੇ ਕੁ ਦੀ ਸੂਈ ਥੱਲੇ ਇਸ ਟਾਈਮ ਜਿਹੜਾ ਦੁੱਧ ਹਾਜ਼ਰ ਆ 10 ਲੀਟਰ ਹਾਜ਼ਰ, 9 ਲੀਟਰ ਮੰਨ ਕੇ ਤੁਸੀਂ ਦੋ ਟਾਈਮ ਚਵਾਈ ਕਰ ਸਕਦੇ ਹੋ। ਬਾਕੀ ਇਹ ਸੂਈ ਸਵਾਈ ਆ ਦੋਸਤੋ, ਤੁਹਾਡੇ ਸਾਹਮਣੇ ਆ ਜੂਗੀ। ਠੀਕ ਆ, ਤੇ ਬਾਈ ਕੱਟੀ ਪਤਾ ਕਿਹੜੇ ਸੀਮਨ ਸੂਮਨ ਦੇ ਕਿ ਨਹੀਂ ਕੋਈ ਰਿਕਾਰਡ?
ਨਹੀਂ ਬਾਈ, ਐਵੇਂ ਗੱਪ ਮਾਰਨ ਦਾ ਕੋਈ ਫਾਇਦਾ ਨਹੀਂ।
ਠੀਕ ਆ।
ਹਾਂ,
ਦੋਸਤੋ ਕੱਟੀ ਦਾ ਵੈਸੇ ਬਾਈ ਕੋਲੇ ਕੋਈ ਰਿਕਾਰਡ ਨਹੀਂ ਗਾ, ਬੰਨ੍ਹ ਕੇ ਹੁਣ ਬਾਈ ਤੁਹਾਨੂੰ ਬਾਈ ਨੇ ਬੰਨ੍ਹਤੀ ਤੇ ਆਪਾਂ ਥਣ ਹਵਾਨਾ ਜਿਹੜਾ ਨੇੜੇ ਤੋਂ ਇੱਕ ਵਾਰੀ ਫੇਰ ਦਿਖਾ ਦਾਂਗੇ। ਪਿਛਲੇ ਪਾਸੇ ਦੀ ਤੁਸੀਂ ਚੈੱਕ ਕਰ ਲਓ ਇਹਦੇ ਥਣਾਂ ਦੇ ਸਾਈਜ਼।
ਸਾਫ ਸੂਫ ਬਹੁਤ ਆ ਜਿੰਨੀ ਕਹਦੇ ਯਾਰ, ਜਮਾਂ ਇੱਕ ਨੰਬਰ ਚਵਾਈ ਆ।
ਠੀਕ ਆ, ਸਹੀ ਹੈ।
ਹਾਂ,
ਸਾਈਡ ਤੋਂ ਵੀ ਦਿਖਾਣੇ, ਇੱਧਰਲੇ ਪਾਸੇ ਦੀ ਵੀ ਦੋਸਤੋ ਤੁਸੀਂ ਚੈੱਕ ਕਰ ਲਓ ਇਹਦੇ ਥਣਾਂ ਦੇ ਸਾਈਜ਼। ਸਹੀ ਹੈ। ਤੇ ਬਾਕੀ ਵੱਡੀ ਬੁੱਢੀ ਹੈ, ਵਜਨ ਚ ਵੀ ਚੰਗੀ ਹੈ ਦੋਸਤੋ। ਆਮ ਛੋਟੀਆਂ ਹੁੰਦੀਆਂ, ਛੋਟੀ ਨਹੀਂ। ਤੇ ਕੱਟੀ ਜ਼ਰੂਰ ਦਿਖਾਵਾਂਗੇ ਜੀ, ਕੱਟੀ ਤੁਸੀਂ ਚੈੱਕ ਕਰ ਲਓ ਮਗਰਲੇ ਪਾਸੇ, ਆਹ ਆ ਗਈ ਕੱਟੀ। ਠੀਕ ਆ, ਤੇ ਬਈ ਮੁੱਲ ਫਿਰ ਇਹਦਾ ਜਿਵੇਂ ਆਪਾਂ ਸਟਾਰਟਿੰਗ 'ਚ ਹੀ ਗੱਲ ਕਰੀਏ ਵੀ ਛੋਟੇ ਜਿਹੇ ਭਾਅ ਵਾਲੀ ਜਾਇਜ਼ ਭਾਅ, ਜਿਵੇਂ ਮੱਝਾਂ ਦੇ ਹੁਣ ਰੇਟ ਚੱਲੀ ਜਾਂਦੇ ਆ।
ਮੱਝਾਂ ਰੇਟ ਯਾਰ ਬਾਈ ਮੁੱਲ ਕਰਾਉਣ ਨੂੰ 80 ਕਰਾ ਲਾ, ਭਾਵੇਂ 85 ਕਰਾ ਲਾ, 75,000 ਦੀ ਦੇ ਦਾਂਗੇ, ਵਿੱਚੋਂ ਮਾੜਾ ਮੋਟਾ ਮਾਣ ਤਾਣ ਹੀ ਕਰਾਂਗੇ।
ਠੀਕ ਆ, ਮਾਨਤਾਨ ਕਰਦਾ। ਠੀਕ ਆ, ਲਓ ਦੋਸਤੋ ਤੁਹਾਨੂੰ,
ਹਾਂ, ਬਾਕੀ ਤਸੱਲੀ ਵਾਲੀ ਮੈਂਹ ਆ, ਕੋਈ ਬੰਦਾ ਘਰੇ ਰੱਖਣ ਵਾਲਾ ਜਿਹੜਾ ਮਰਜ਼ੀ ਲੈ ਜਾਵੇ ਬੇਫਿਕਰ ਹੋ ਕੇ।
ਠੀਕ ਆ,
ਆਪਣੇ ਕੋਲ ਭਲਾਈ ਦੋ ਟਾਈਮ ਤਿੰਨ ਟਾਈਮ ਆ ਕੇ ਚੋ ਕੇ ਅਗਲਾ ਤਸੱਲੀ ਕਰਕੇ ਲੈ ਕੇ ਜਾਵੇ।
ਤਸੱਲੀ ਕਰਕੇ ਲੈ ਕੇ ਜਾਓ। ਸਹੀ ਆ।
ਹਾਂ,
ਲਓ ਦੋਸਤੋ, ਤੁਹਾਨੂੰ ਪਤਾ ਵੀ ਤੋਕੜਾਂ ਦੀ ਰੇਟ ਲੋਕੀ ਕਿੰਨੇ ਮੰਗੀ ਨੇ, ਤੁਹਾਨੂੰ ਫੇਰ ਸੱਜਰ ਮਿਲ ਜੂਗੀ।
ਬਾਈ ਦਾ 75,000 ਚ ਆਪਾਂ ਇਹ ਦੇ ਦਾਂਗੇ ਤੇ ਬਾਕੀ ਨੰਬਰ ਜਿਹੜਾ ਹੁਣ ਥੱਲੇ ਵਾਲੇ ਪਾਸੇ।
ਬਾਕੀ 55 60,000 ਦੀ ਆਪਣੀ ਗੱਭਣ ਤੋਕੜ ਦੇ ਦੇ ਅਗਲਾ ਚੋ ਕੇ।
ਠੀਕ ਹੈ।
ਬਾਕੀ ਦੁੱਧ ਵੱਡੀ ਮੈਂਹ ਜਿੰਨਾ ਹੀ ਦੇ ਦੇਣਾ ਇਹਨੇ, 10 11 ਕਿਲੋ ਦੁੱਧ ਆਰਾਮ ਨਾਲ ਦੇਊਗੀ ਹੱਸ ਕੇ। ਹਜੇ ਇੱਕ ਹਫਤਾ ਹੋ ਗਿਆ ਸੂਈ ਨੂੰ ਤੇ ਹਜੇ ਕੱਟੀ ਕੁੱਟੀ ਤੁਹਾਡੇ ਸਾਹਮਣੇ ਆ। ਬਾਕੀ ਕੋਈ ਏਡੀ ਰਾਸ਼ਨ ਇਹਨੂੰ ਪਾਇਆ ਨਹੀਂ ਹਜੇ, ਮੰਨ ਕੇ ਚੱਲ ਫੀਡ ਫੂਡ ਹਜੇ ਨਾਰਮਲ 2-2 ਕਿਲੋ ਦਾਣੀ ਪਾਈ ਦਾ।
ਠੀਕ ਆ।
ਹਾਂ।
ਸਹੀ ਆ। ਲਓ ਦੋਸਤੋ, ਬਾਕੀ ਨੰਬਰ ਥੱਲੇ ਸਕਰੀਨ ਤੇ ਆ, ਬਾਈ ਨਾਲ ਸੰਪਰਕ ਕਰ ਲਿਓ। ਪੂਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, ਧੰਨਵਾਦ।